ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਜੀਵਨ ਸਾਥੀ। ਇਹ ਸਿਰਫ ਇੱਕ ਸ਼ਬਦ ਨਹੀਂ, ਸਾਰੀ ਉਮਰ ਦਾ ਸਾਥ ਹੈ। ਅੱਜ ਮੈਂ ਤੁਹਾਨੂੰ ਹਰਜੀਤ ਸਿੰਘ ਬਾਰੇ ਦੱਸਣਾ ਚਾਹੁੰਦੀ ਹਾਂ। ਹਰਜੀਤ ਸਿੰਘ ਦੇ ਵਿਆਹ ਨੂੰ 30 ਸਾਲ ਹੋ ਚੁੱਕੇ ਸਨ। ਉਸ ਦੀ ਪਤਨੀ ਦੀਪ ਬਹੁਤ ਹੀ ਨੇਕ ਔਰਤ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਆਏ, ਕਈ ਸੁੱਖ ਆਏ, ਪਰ ਕਦੇ ਵੀ ਉਹਨਾਂ ਨੇ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ। ਇੱਕ ਦਿਨ ਦੀਪ ਬਹੁਤ ਬਿਮਾਰ ਹੋ ਗਈ। ਡਾਕਟਰਾਂ ਨੇ ਦੱਸਿਆ ਕਿ ਦਿਲ ਦੀ ਬਿਮਾਰੀ ਹੈ ਤੇ ਇਲਾਜ ਸਿਰਫ ਮੁੰਬਈ ਹੋ ਸਕਦਾ ਹੈ। ਹਰਜੀਤ ਕੋਲ ਪੈਸੇ ਬਹੁਤ ਘੱਟ ਸੀ, ਪਰ ਹਰਜੀਤ ਨੇ ਹੌਸਲਾ ਨਾ ਛੱਡਿਆ। ਆਪਣੀ 2 ਏਕੜ ਜ਼ਮੀਨ ਵੇਚ ਦਿੱਤੀ। ਲੋਕ ਕਹਿੰਦੇ, ਉਮਰ ਹੋ ਗਈ ਆ, ਕਿਉਂ ਲਾ ਰਿਹਾ ਇੰਨਾ ਪੈਸਾ? ਹਰਜੀਤ ਨੇ ਹੱਸ ਕੇ ਕਿਹਾ, ਇਹ ਸਾਥ ਸਿਰਫ ਵਿਆਹ ਦੀ ਰਸਮ ਨਹੀਂ ਸੀ, ਇਹ ਰੱਬ ਦੀ ਦਾਤ ਹੈ। ਦੀਪ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਤੇ ਉਹ ਹੌਲੀ-ਹੌਲੀ ਠੀਕ ਹੋਣ ਲੱਗ ਗਈ। 6 ਮਹੀਨੇ ਬਾਅਦ ਦੀਪ ਪੂਰੀ ਤਰ੍ਹਾਂ ਤੰਦਰੁਸਤ ਹੋ ਗਈ। ਦੋਵੇਂ ਜਾਣੇ 6 ਮਹੀਨੇ ਬਾਅਦ ਜਦੋਂ ਠੀਕ ਹੋਣ ਤੇ ਦੀਪ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤਾਂ ਉਹਨਾਂ ਦੇ ਚਿਹਰੇ ਤੇ ਅਲੱਗ ਹੀ ਖੁਸ਼ੀ ਸੀ। ਦੋਨਾਂ ਨੇ ਰਲ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਹਰਜੀਤ ਦਿਲ ਵਿੱਚ ਸੋਚ ਰਿਹਾ ਸੀ, ਭਾਵੇਂ ਮੈਂ 2 ਏਕੜ ਜ਼ਮੀਨ ਵੇਚ ਦਿੱਤੀ, ਪਰ ਮੈਂ ਆਪਣੀ ਦੁਨੀਆ ਵਾਪਸ ਆਪਣੇ ਕੋਲ ਲੈ ਆਇਆ। ਮੇਰੀ ਦੁਨੀਆ ਮੇਰੀ ਜੀਵਨ ਸਾਥੀ ਹੈ। ਸਾਨੂੰ ਸਾਰਿਆਂ ਨੂੰ ਨਾ ਆਪਣੇ ਜੀਵਨ ਸਾਥੀ ਦਾ ਪੂਰਾ ਮਾਣ ਸਤਿਕਾਰ ਕਰਨਾ ਚਾਹੀਦਾ ਹੈ। ਬਾਕੀ ਸਭ ਰਿਸ਼ਤੇ ਨਾਤੇ ਸਾਥ ਛੱਡ ਦਿੰਦੇ ਆ, ਪਰ ਤੁਹਾਡਾ ਇੱਕ ਜੀਵਨ ਸਾਥੀ ਹੈ ਜੋ ਹਮੇਸ਼ਾ ਤੁਹਾਡੇ ਨਾਲ ਖੜ੍ਹਾ ਰਹਿੰਦਾ ਹੈ ਅਤੇ ਹਮੇਸ਼ਾ ਤੁਹਾਡੇ ਦੁੱਖ ਵਿੱਚ ਅਤੇ ਸੁੱਖ ਵਿੱਚ ਤੁਹਾਡੇ ਨਾਲ ਰਹਿੰਦਾ ਹੈ। ਧੰਨਵਾਦ।